ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਾਂਗੇ ਹਫ਼ਤੇ ਵਿੱਚ ਕਿੰਨੇ ਦਿਨ ਅਤੇ ਕਿੰਨੀ ਦੇਰ ਲਈ ਜਿੰਮ ਜਾਣਾ ਚਾਹੀਦਾ ਹੈ। ਬਹੁਤ ਲੋਕਾਂ ਨੂੰ ਇਹ ਭੁਲੇਖਾ ਹੁੰਦਾ ਹੈ ਕਿ ਜਿੰਨਾ ਵੱਧ ਤੋਂ ਵੱਧ ਸਮਾਂ ਜਿੰਮ ਵਿੱਚ ਲਗਾਇਆ ਜਾਵੇਗਾ, ਸਰੀਰ ਓਨਾ ਹੀ ਵਧੀਆ ਬਣਦਾ ਹੈ। ਕਈ ਲੋਕ ਤਾਂ ਦਿਨ ਵਿੱਚ ਦੋ ਵਾਰ ਵੀ ਜਿੰਮ ਜਾਣ ਦੀ ਗਵਾਹੀ ਭਰਦੇ ਹਨ। ਕੁਝ ਸਥਿਤੀਆਂ ਇਹੋ ਜਿਹੀਆਂ ਹੋ ਸਕਦੀਆਂ ਹਨ ਜਦੋਂ ਦਿਨ ਵਿੱਚ ਦੋ ਵਾਰ ਜਿੰਮ ਜਾਣਾ ਠੀਕ ਜਾਪੇ, ਜਿਵੇਂ ਕਿ ਕਿਸੇ ਕੰਪੀਟੀਸ਼ਨ ਦੀ ਤਿਆਰੀ। ਇੰਜ ਵੀ ਹੋ ਸਕਦਾ ਕਿ ਸਵੇਰ ਕੋਈ ਭੱਜ ਦੌੜ ਕਰਨਾ ਚਾਹੇ ਅਤੇ ਸ਼ਾਮ ਨੂੰ ਭਾਰ ਚੁੱਕਣ ਵਾਲੀ ਕਸਰਤ ਕਰੇ। ਪਰ ਸਧਾਰਨ ਹਾਲਾਤਾਂ ਵਿੱਚ ਦਿਨ ਵਿੱਚ ਦੋ ਵਾਰ ਚੁੱਕਣ ਦਾ ਕੋਈ ਫਾਇਦਾ ਨਹੀਂ, ਖਾਸ ਕਰ ਜਦੋਂ ਤੁਸੀਂ ਮੁੱਖ ਕਸਰਤਾਂ ਵਿੱਚ ਸਰੀਰਕ ਵਜ਼ਨ ਦਾ ਘੱਟੋ-ਘੱਟ ਅੱਧਾ ਭਾਰ ਚੁੱਕਣ ਦੇ ਕਾਬਲ ਹੋ ਗਏ ਹੋ। ਕਹਿਣ ਤੋਂ ਭਾਵ ਹੈ ਕਿ ਮੋਟਾਪੇ ਤੋਂ ਮੁਕਤੀ ਦੀ ਰਣਨੀਤੀ, ਜੋ ਕਿ ਕਿਸੇ ਵੀ ਸਰੀਰ ਵਰਧਕ ਦਵਾਈ ਦਾ ਇਸਤੇਮਾਲ ਕਰਨ ਦੇ ਖਿਲਾਫ ਹੈ, ਉਸ ਵਿੱਚ ਭਾਰ ਚੁੱਕਣ ਵਾਲੀ ਕਸਰਤ ਕਰਨ ਤੋਂ ਬਾਅਦ ਸਰੀਰ ਨੂੰ ਆਰਾਮ ਦੇਣਾ ਬਹੁਤ ਜ਼ਰੂਰੀ ਹੈ। ਸਾਨੂੰ ਸਮਝਣਾ ਪਵੇਗਾ ਕਿ ਮਾਸਪੇਸ਼ੀਆਂ ਕਦੇ ਵੀ ਜਿੰਮ ਵਿੱਚ ਜਾ ਕੇ ਵੱਡੀਆਂ ਨਹੀਂ ਹੋ ਸਕਦੀਆਂ। ਭਾਰ ਚੁੱਕਣ ਨਾਲ ਤਾਂ ਦਿਮਾਗ ਨੂੰ ਸਿਰਫ ਇੱਕ ਸੂਚਨਾ ਮਿਲਦੀ ਹੈ ਕਿ ਸਰੀਰ ਦੀਆਂ ਮਾਸਪੇਸ਼ੀਆਂ ਵੱਧ ਭਾਰ ਚੁੱਕਣ ਵਾਲਾ ਕੰਮ ਕਰ ਰਹੀਆਂ ਹਨ, ਜਿਸ ਲਈ ਉਹਨਾਂ ਨੂੰ ਮਜ਼ਬੂਤੀ ਦੇਣੀ ਜ਼ਰੂਰੀ ਹੈ। ਇਸ ਸੂਚਨਾ ਦੇ ਜਵਾਬ ਵਿੱਚ ਸਾਡਾ ਦਿਮਾਗ ਸਰੀਰ ਨੂੰ ਹੁਕਮ ਦਿੰਦਾ ਹੈ ਕਿ ਕੰਮ ਨੂੰ ਸਹੀ ਢੰਗ ਨਾਲ ਨੇਪਰੇ ਚਾੜ੍ਹਨ ਲਈ ਖੁਰਾਕ ਵਿੱਚੋਂ ਮਿਲ ਰਹੇ ਪ੍ਰੋਟੀਨ ਨੂੰ ਵਰਤ ਕੇ ਮਾਸਪੇਸ਼ੀਆਂ ਨੂੰ ਮਜ਼ਬੂਤ ਅਤੇ ਵੱਡਾ ਕੀਤਾ ਜਾਵੇ, ਜੋ ਕਿ ਜਿੰਮ ਵਿੱਚ ਨਹੀਂ ਬਲਕਿ ਜਿੰਮ ਤੋਂ ਬਾਹਰ ਸਰੀਰ ਨੂੰ ਆਰਾਮ ਦੇਣ ਦੌਰਾਨ, ਖਾਸ ਕਰ ਸੌਣ ਵੇਲੇ ਹੀ ਹੋ ਸਕਦਾ ਹੈ। ਜਿੰਮ ਦੇ ਸ਼ੁਰੂਆਤੀ ਦਿਨਾਂ ਵਿੱਚ ਕਸਰਤਾਂ ਸਿੱਖਣ ਲਈ ਰੋਜ਼ ਜਿੰਮ ਜਾਇਆ ਜਾ ਸਕਦਾ ਹੈ, ਖਾਸ ਤੌਰ ਤੇ ਜਦੋਂ ਤੁਸੀਂ ਮੁੱਖ ਕਸਰਤਾਂ ਵਿੱਚ ਆਪਣੇ ਭਾਰ ਦੇ ਅੱਧੇ ਤੋਂ ਘੱਟ ਹੀ ਚੁੱਕ ਰਹੇ ਹੋ। ਉਸ ਤੋਂ ਬਾਅਦ ਸਰੀਰ ਨੂੰ ਉਚਿਤ ਆਰਾਮ ਦੇਣ ਲਈ ਜਿੰਮ ਵਿੱਚ ਘਰ ਪਾਉਣ ਦੀ ਲੋੜ ਨਹੀਂ ਅਤੇ ਹਫ਼ਤੇ ਵਿੱਚ ਤਿੰਨ ਜਾਂ ਚਾਰ ਦਿਨ ਲਈ ਜਿੰਮ ਜਾਣਾ ਠੀਕ ਹੁੰਦਾ। ਤਾਂ ਦੋਸਤੋ, ਕਹਿਣ ਤੋਂ ਮਤਲਬ ਹੈ ਕਿ ਜਿੰਮ ਸਾਨੂੰ ਰੋਜ਼ ਜਾਣ ਦੀ ਕੋਈ ਜ਼ਰੂਰਤ ਨਹੀਂ, ਦੋ ਵਾਰ ਜਾਣ ਦੀ ਕੋਈ ਜ਼ਰੂਰਤ ਨਹੀਂ। ਜਦੋਂ ਤੁਸੀਂ ਆਪਣੇ ਵਜ਼ਨ ਦਾ ਅੱਧਾ ਭਾਰ ਚੁੱਕਣ ਲੱਗ ਗਏ, ਉਦੋਂ ਆਪਣੇ ਆਪ ਨੂੰ ਸਮਝੋ ਕਿ ਕੰਮ ਕੰਟਰੋਲ 'ਚ ਹੈ। ਮਤਲਬ ਮੰਨ ਲਓ ਮੇਰਾ ਸੱਤਰ ਕਿੱਲੋ ਭਾਰ ਹੈ, ਜੇ ਮੈਂ ਪੈਂਤੀ ਕਿੱਲੋ ਦੀ ਬੈਂਚ ਪ੍ਰੈਸ, ਪੈਂਤੀ ਕਿੱਲੋ ਦੀ ਆਪਣੀ ਉੱਠਕ ਬੈਠਕ ਆਪਣੇ ਸਰੀਰ ਤੋਂ ਇਲਾਵਾ ਲਾਉਣ ਲੱਗ ਗਿਆ, ਤਾਂ ਮੈਨੂੰ ਦੋ ਟਾਈਮ ਜਾਣ ਦੀ ਕੋਈ ਜ਼ਰੂਰਤ ਨਹੀਂ। ਹਾਂ, ਜੇ ਤੁਹਾਡੀ ਕੋਈ ਸਪੋਰਟਸ ਐਕਟੀਵਿਟੀ ਹੈ, ਜਿਵੇਂ ਕੋਈ ਤੁਸੀਂ ਬਾਡੀ ਬਿਲਡਿੰਗ ਕੰਪੀਟੀਸ਼ਨ ਲੜਨਾ ਹੈ ਜਾਂ ਕੋਈ ਤੁਹਾਡਾ ਕੁਸ਼ਤੀ ਦਾ ਮੈਚ ਹੈ, ਜੋ ਵੀ ਰਿਲੇਟਡ ਹੈ ਖੇਡ ਦੇ ਨਾਲ, ਜੇ ਤੁਹਾਡਾ ਮਕਸਦ ਇਕੱਲਾ ਬਸ ਆਪਣੇ ਆਪ ਨੂੰ ਤੰਦਰੁਸਤ ਫਿੱਟ ਰੱਖਣਾ ਚਾਹੁੰਦੇ ਹੋ, ਖੁਸ਼ਹਾਲ, ਤਾਂ ਰੋਜ਼ ਜਿੰਮ ਜਾਣ ਦੀ ਲੋੜ ਨਹੀਂ।
ਬਸ ਹਫ਼ਤੇ 'ਚ ਤਿੰਨ ਚਾਰ ਦਿਨ ਬਹੁਤ ਹੈ। ਤਾਂ ਦੋਸਤੋ, ਇਸ ਗੱਲਾਂ ਨੂੰ ਸਮਝੋ, ਕਿਸੇ ਟ੍ਰੇਨਰਾਂ ਦੇ ਪਿੱਛੇ ਲੱਗ ਕੇ ਜਾਂ ਕਿਸੇ ਬੰਦੇ ਦੇ ਪਿੱਛੇ ਲੱਗ ਕੇ ਕੋਈ ਸਪਲੀਮੈਂਟ ਨਾ ਲਓ। ਆਪਣੇ ਸਰੀਰ ਨੂੰ ਫਿੱਟ ਰੱਖੋ, ਕਿਸੇ ਨਾਲ ਕੋਈ ਲੜਾਈ ਪੜਾਈ ਕਰਨ ਦੀ ਲੋੜ ਨਹੀਂ। ਵਧੀਆ ਰਹੋ, ਵਧੀਆ ਖਾਓ, ਵਧੀਆ ਪੀਓ, ਤੰਦਰੁਸਤ ਰਹੋ। ਤਾਂ ਆਪਣੇ ਚੈਨਲ ਦੇ ਨਾਲ ਬਣੇ ਰਹੋ। ਸਤਿ ਸ੍ਰੀ ਅਕਾਲ ਜੀ।